ਹੈਲੋ ਜੀ ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਆਪਣੇ ਸੂਟ ਵਰਕ ਹੋ ਕੇ ਆਏ ਨੇ ਹਨਾ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗਦੇ ਹਾਂ ਵੀ ਕੀ ਕੀ ਕੱਪੜੇ ਤੇ ਕਿੱਦਾਂ ਦਾ ਆਪਾਂ ਨੇ ਜਿਹੜਾ ਹੈਗਾ ਵਰਕ ਕਰਾਇਆ। ਤੁਹਾਨੂੰ ਸਾਡੇ ਕਾਰੀਗਰਾਂ ਦਾ ਜਿਹੜਾ ਹੈਗਾ ਕੰਮ ਚੈੱਕ ਕਰਵਾਉਣ ਲੱਗੇ ਹਾਂ ਵੀ ਅਸੀਂ ਜਿਹੜੇ ਹੈਗੇ ਸਾਡੇ ਕਾਰੀਗਰਾਂ ਦੀ ਕਿੰਨੀ ਕੁ ਸਫਾਈ ਹੈਗੀ ਹੈ ਕੰਮ ਤੇ, ਉਹ ਜਿਹੜਾ ਹੈਗਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Gurdwara Kalgidhar Dasmesh Nagar ਦਾ ਜਿਹੜਾ ਹੈਗਾ ਗੇਟ ਜਿਹਾ ਬਣਿਆ ਹੋਇਆ ਜੀ, ਉਹਦੇ ਬਿਲਕੁਲ ਜਿਹੜਾ ਹੈਗਾ ਆਪੋਜੀਟ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਉੱਥੋਂ ਜਦੋਂ ਤੁਸੀਂ ਗਲੀ ਦੇ ਵਿੱਚ ਦੇਖੋਗੇ, ਸਾਹਮਣੇ ਆਪਣਾ ਤੁਹਾਨੂੰ ਬੋਰਡ ਲੱਗਿਆ ਦਿਖ ਜਾਏਗਾ। ਜਦੋਂ ਮਰਜ਼ੀ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਵਰਕ ਕਰੇ ਹੋਏ ਸੂਟ ਵੀ ਹੁੰਦੇ ਆ। ਤੁਸੀਂ ਐਟ ਏ ਟਾਈਮ ਕਦੇ ਕੱਪੜਾ ਖਰੀਦਣਾ ਚਾਹੁੰਦੇ ਹੋ ਤਾਂ ਸਾਡੇ ਕੋਲੇ ਪਸ਼ਮੀਨੇ ਦੇ ਵਿੱਚ ਜਾਂ ਜਿੱਦਾਂ ਦੇ ਵੀ ਕੱਪੜੇ ਦੇ ਵਿੱਚ ਤੁਸੀਂ ਵਰਕ ਖਰੀਦਣਾ ਚਾਹੁੰਦੇ ਹੋ, ਸਾਡੀ ਪਸੰਦ ਦੇ ਵਰਕ ਕਰੇ ਵੀ ਹੁੰਦੇ ਆ। ਤੁਸੀਂ ਆਪਣੀ ਪਸੰਦ ਦੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਦੱਸ ਕੇ ਵੀ ਕਰਵਾ ਸਕਦੇ ਹੋ। ਜਿੱਦਾਂ ਤੁਸੀਂ ਆਪਣੀ ਲੈਂਥ ਵਗੈਰਾ, ਘੇਰਾ, ਹਿੱਪ ਵਗੈਰਾ ਦੱਸ ਕੇ ਆਪਣੀ ਪਸੰਦ ਦਾ ਵਰਕ ਕਰਵਾ ਸਕਦੇ ਹੋ। ਚਾਹੇ ਤੁਸੀਂ ਹੈਂਡ ਵਰਕ ਕਰਵਾਉਣਾ, ਚਾਹੇ ਤੁਸੀਂ ਥਰੈਡ ਵਰਕ ਕਰਵਾਉਣਾ, ਚਾਹੇ ਤੁਸੀਂ ਨੀਡਲ ਵਰਕ ਕਰਵਾਉਣਾ, ਚਾਹੇ ਤੁਸੀਂ ਆਰੀ ਵਰਕ ਕਰਵਾਉਣਾ, ਆਪਾਂ ਜਿਹੜੇ ਹੈਗੇ ਸਾਰੇ ਤਰ੍ਹਾਂ ਦੇ, ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਆਪਣਾ ਵਰਕ ਕਰਵਾਉਣੇ ਆ ਜੀ। ਬਾਕੀ ਆਪਣੇ ਕੋਲੋਂ ਹਰ ਇੱਕ ਤਰ੍ਹਾਂ ਦਾ ਕੱਪੜਾ ਤੁਹਾਨੂੰ ਮਿਲ ਜਾਊਗਾ। ਜੇ ਤੁਸੀਂ ਸਾਡੇ ਕੋਲੋਂ ਕੱਪੜਾ ਖਰੀਦਣਾ ਚਾਹੁੰਦੇ ਹੋ, ਜਿਹੋ ਜਿਹਾ ਮਰਜ਼ੀ ਕੱਪੜਾ, ਹੈਂਡ ਵਰਕ ਸੂਟ ਵੀ ਮਿਲ ਜਾਣਗੇ ਤੁਹਾਨੂੰ ਸਾਡੇ ਕੋਲੋਂ, ਥਰੈਡ ਵਰਕ ਸੂਟ ਵੀ ਮਿਲ ਜਾਣਗੇ ਜੀ। ਬਾਕੀ ਆਪਾਂ ਜਿਹੜਾ ਹੈਗਾ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਆ ਜੀ, ਸਿਲਾਈ ਦੀ ਟ੍ਰੇਨਿੰਗ ਵੀ ਦਿੰਦੇ ਆ, ਬਿਊਟੀਸ਼ਨ ਦੇ ਕੋਰਸ ਵੀ ਕਰਵਾਉਂਦੇ ਆ। ਤੁਸੀਂ ਕਿਹੋ ਜਿਹੇ ਵੀ ਜਿਹੜੇ ਹੈਗੇ ਕੋਰਸ ਕਰਨਾ ਚਾਹੁੰਦੇ ਹੋ, ਸਾਡੇ ਕੋਲੋਂ ਕਰ ਸਕਦੇ ਹੋ ਜੀ। ਆਹ ਲਓ ਜੀ, ਆਪਾਂ ਹੁਣ ਜਿਹੜੇ ਹੈਗੇ ਤੁਹਾਡੇ ਨਾਲ ਸੂਟ ਤੋਂ ਸ਼ੁਰੂ ਕਰਦੇ ਹਾਂ। ਇਹ ਜਿਹੜਾ ਹੈਗਾ ਪਸ਼ਮੀਨੇ ਦਾ ਸੂਟ ਹੈ ਜੀ, ਆਹ ਦੇਖੋ। ਇਹਦੇ ਨਾਲ ਦਾ ਤੁਹਾਨੂੰ ਇੱਕ ਸਾਡੇ ਕੋਲੋਂ ਗ੍ਰੀਨ ਕਲਰ ਦਾ ਸੂਟ ਮਿਲ ਜੂ, ਮਹਿੰਦੀ ਜਾਂ ਮਹਿੰਦੀ ਜਾਂ ਗ੍ਰੀਨ ਕਹਿ ਲਈਏ, ਸੇਮ ਵਰਕ ਦਾ। ਇਹਦਾ ਜਿੱਦਾਂ ਤੁਸੀਂ ਕੋਈ ਲੈਂਥ ਦਾ ਚੱਕਰ ਨਹੀਂ ਹੈਗਾ ਜੀ, ਕੋਈ ਘੇਰੇ ਦਾ ਚੱਕਰ ਨਹੀਂ, ਕੋਈ ਹਿੱਪ ਦਾ ਨਹੀਂ। ਇਹ ਸਾਡੇ ਇਹ ਹਿਸਾਬ ਨਾਲ ਸੂਟ ਕਰਵਾਏ ਹੋਏ ਆ, ਜਿੱਦਾਂ ਤੁਸੀਂ ਤਰਤਾਲੀ ਚੁਤਾਲੀ ਇੰਚ ਇਹਦੀ ਪੰਤਾਲੀ ਵੀ ਲੈਂਥ ਕਰ ਸਕਦੇ ਹੋ, ਕਿਉਂਕਿ ਉੱਪਰੋਂ ਇਹਦਾ ਅਸੀਂ ਕੋਈ ਗਲਾ ਵਗੈਰਾ ਨਹੀਂ ਬਣਵਾਇਆ। ਤੁਸੀਂ ਜਿੰਨੀ ਮਰਜ਼ੀ ਲੈਂਥ ਰਖਵਾ ਲਓ। ਜ਼ਿਆਦਾਤਰ ਭੈਣਾਂ ਦੀ ਇਹ ਪ੍ਰੋਬਲਮ ਆਉਂਦੀ ਹੈ ਜੀ ਕਿ ਲੈਂਥ ਨਹੀਂ ਪੂਰੀ ਆਉਂਦੀ। ਇਹਦੀ ਤੁਸੀਂ ਚਾਲੀ ਵੀ ਰਖਾ ਸਕਦੇ ਹੋ। ਦੇਖੋ, ਜੇ ਤੁਸੀਂ ਘੱਟ ਲੈਂਥ ਰਖਾਉਣਾ ਚਾਹੁੰਦੇ ਹੋ ਨਾ, ਜਿੱਦਾਂ ਇਹ ਸਾਡਾ ਕੀਤਾ ਹੋਇਆ ਨਾ, ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਫੋਲਡ ਕਰ ਸਕਦੇ ਹੋ, ਮਤਲਬ ਕਿ ਕਢਾਈ ਤੋਂ ਚੱਕ ਸਕਦੇ ਹੋ। ਲੈਂਥ ਜਿੰਨੀ ਮਰਜ਼ੀ ਤੁਸੀਂ ਇਹਦੀ ਘਟਾ ਵੀ ਸਕਦੇ ਹੋ, ਵਧਾ ਵੀ ਸਕਦੇ ਹੋ, ਉਹ ਆਪਦੇ ਹੱਥ ਹੈ ਜੀ। ਬਾਕੀ ਆਪਣੀ ਕਢਾਈ ਜਿਹੜੀ ਹੈਗੀ ਇੱਕ ਸਾਈਡ ਤੇ ਕਰਾਈ ਹੁੰਦੀ ਹੈ। ਜਿੱਦਾਂ ਸੂਟ ਆਉਂਦੇ ਆ, ਉਹਨਾਂ ਦੀ ਵਿਚਾਲੇ ਕਢਾਈ ਕਰੀ ਪਈ ਹੁੰਦੀ ਹੈ। ਜਿਹੜਾ ਗੋਡੇ ਵਗੈਰਾ ਪਾਉਣ ਦੀ ਪ੍ਰੋਬਲਮ ਆਉਂਦੀ ਹੈ, ਇਹਦੇ ਪੂਰਾ ਖੁੱਲ੍ਹਾ ਕੱਪੜਾ ਦੇਖੋ ਸਾਈਡ ਤੋਂ ਬਚਦਾ ਆ। ਤੁਸੀਂ ਜਿੰਨੇ ਮਰਜ਼ੀ ਇਹਦੇ ਗੋਡੇ ਵਗੈਰਾ ਪਾ ਸਕਦੇ ਹੋ। ਕਢਾਈ ਦੀ ਤੁਹਾਨੂੰ ਮੈਂ ਨੇੜੇ ਲਾ ਕੇ ਫਿਨਿਸ਼ਿੰਗ ਚੈੱਕ ਕਰਵਾ ਦਾਂਗੀ।
ਦੇਖੋ, ਬਾਕੀ ਤੁਹਾਨੂੰ ਦਿਖ ਹੀ ਰਹੀ ਹੈ ਕਢਾਈ, ਹੈ ਨਾ। ਇਹ ਜਿੱਦਾਂ ਆਪਣਾ ਸ਼ਰਟ ਦੀ ਆ ਗਈ ਜੀ, ਸ਼ਰਟ ਪਲੱਸ ਸਲੀਵਸ ਤੇ ਵਰਕ ਹੈਗਾ ਜੀ। ਸੇਮ ਵਰਕ ਜਿਹੜਾ ਹੈਗਾ ਸਲੀਵਸ ਤੇ ਆਊਗਾ ਜੀ। ਇਹ ਦੇਖੋ, ਜੇ ਤੁਸੀਂ ਬਾਹਾਂ ਤੇ ਇਹ ਡਿਜ਼ਾਈਨ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਮੂਰੀਆਂ ਤੇ ਵੀ ਕਰ ਸਕਦੇ ਹੋ, ਬਾਟਮ ਤੇ ਕਰ ਸਕਦੇ ਹੋ, ਸਲਵਾਰ ਦੀ ਮੂਰੀ ਤੇ ਕਰ ਸਕਦੇ ਹੋ। ਜਿਹੜੇ ਹੈਗੇ ਬਾਹਾਂ ਵਗੈਰਾ ਦਾ ਸਰ ਵੀ ਜਾਂਦਾ, ਜਿੱਦਾਂ ਆਪਾਂ ਨੇ ਕੋਟੀ ਵਗੈਰਾ ਪਾ ਲੈਣੀ ਹੁੰਦੀ ਹੈ ਸਰਦੀਆਂ ਦੇ ਵਿੱਚ, ਹਨਾ, ਤਾਂ ਤੁਸੀਂ ਇਹ ਸਲਵਾਰ ਦੀਆਂ ਮੂਰੀਆਂ ਤੇ ਵੀ ਕਰ ਸਕਦੇ ਹੋ। ਜਿੱਦਾਂ ਬਾਹਾਂ ਨੂੰ ਤੁਸੀਂ ਪਾਈਪਿੰਗ ਦੀ ਫਿਨਿਸ਼ਿੰਗ ਦੇ ਸਕਦੇ ਹੋ। ਆ ਦੇਖੋ, ਇਹ ਆਪਣਾ ਇਹਦੇ ਵਿੱਚ ਇੱਕ ਮਹਿੰਦੀ ਕਲਰ ਮਿਲ ਜੂਗਾ ਜੀ, ਇਹ ਵਾਲਾ ਕਲਰ ਮਿਲ ਜੂਗਾ। ਇਹਦੇ ਵਿੱਚ ਆਪਣੇ ਕੋਲੇ ਸੇਮ ਕਲਰ ਇਹ ਵਾਲਾ ਜਿਹੜੇ ਹੈਗੇ ਨੇ ਕਰਵਾਏ ਸੀਗੇ, ਚਾਰ ਕਲਰ ਕਰਵਾਏ ਸੀਗੇ, ਦੋ ਆਪਣੇ ਜਿਹੜੇ ਹੈਗੇ ਨੇ ਸੋਲਡ ਹੋ ਗਏ ਜੀ। ਆ ਦੇਖੋ, ਇੱਕ ਇਹ ਜਿੱਦਾਂ ਵਾਈਨ ਜਿਹਾ ਕਲਰ ਹੈ, ਇਹ ਵਾਈਨ ਵੀ ਨਹੀਂ ਕਹਿ ਸਕਦੇ ਹਨਾ, ਤੇ ਇਹ ਜਿਹੜਾ ਹੈਗਾ ਗ੍ਰੇ ਜਿਹਾ ਕਲਰ ਹੈਗਾ ਆਪਣੇ ਕੋਲੇ, ਜਾਮਣੀ ਗ੍ਰੇ ਜਿਹਾ ਆ ਗਿਆ। ਤੇ ਇੱਕ ਆਪਣੇ ਕੋਲੇ ਇਹ ਲਾਈਟ ਜਿਹਾ ਜਾਮਣੀ ਆ ਗਿਆ, ਪਰਪਲ ਤੇ ਲਾਈਟ ਜਾਮਣੀ ਜਿਹਾ ਆ ਗਿਆ। ਦੇਖੋ, ਪਸ਼ਮੀਨੇ ਦੇ ਸੂਟ ਨੇ, ਇਹਦਾ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਦੇਖੋ, ਇਹ ਵਾਲਾ ਜਿਹੜਾ ਗਲੇ ਤੇ ਆਊ, ਇਹਦੀ ਵੀ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ, ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਇਹ ਦੇਖੋ, ਇਹ ਜਿੱਦਾਂ ਲੈਸਿਜ ਪਾ ਕੇ ਹਨਾ ਆਪਾਂ ਇਸ ਤਰ੍ਹਾਂ ਜਿਹੜਾ ਕਮਰ ਤੱਕ ਡਿਜ਼ਾਈਨ ਬਣਾਉਂਦੇ ਸੀਗੇ, ਇਹਦੇ ਗਲਾ ਵਿੱਚ ਬਣ ਜਾਣਾ। ਇਹਦੀ ਵੀ ਕੋਈ ਲੈਂਥ ਵਗੈਰਾ ਦੀ ਪ੍ਰੋਬਲਮ ਨਹੀਂ। ਦੇਖੋ, ਜਿਹੜਾ ਹੈਗਾ ਥ੍ਰੈਡ ਪਲੱਸ ਜਰੀ ਵਰਕ ਹੋਇਆ ਹੋਇਆ ਇਹਦੇ ਉੱਪਰ, ਨਾਲ ਜਰੀ ਦਾ ਟੱਚ ਦਿੱਤਾ ਹੋਇਆ ਜੀ, ਕਾਫੀ ਜਰੀ ਦਾ ਕੰਮ ਹੈਗਾ। ਇਹ ਜਿੱਦਾਂ ਕਾਰਨਰ ਤੇ ਹਨਾ ਇਹ ਵਾਲੇ ਬੂਟੇ ਬਣੇ ਹੋਏ ਆ ਤੇ ਪਲੱਸ ਸਲੀਵਸ ਵਰਕ ਹੈਗਾ ਜੀ। ਆਹ ਦੇਖੋ, ਸਲੀਵਸ ਤੇ ਜਿਹੜੀ ਹੈਗੀ ਬੇਲ ਬਣੀ ਹੋਈ ਹੈ ਬਹੁਤ ਸੋਹਣੀ। ਇਹਨੂੰ ਤੁਸੀਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਮੂਰੀ ਤੇ ਵੀ ਕਰ ਸਕਦੇ ਹੋ, ਸਲਵਾਰ ਦੀ ਮੂਰੀ ਤੇ ਵੀ। ਜੇ ਤੁਸੀਂ ਬਾਹਾਂ ਤੇ ਵੀ ਕਰਵਾਉਣਾ ਚਾਹੁੰਦੇ ਹੋ, ਸਲਵਾਰ ਦੀ ਮੂਰੀ ਤੇ ਵੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਦੱਸ ਕੇ ਜਿੱਦਾਂ ਦੇ ਮਰਜ਼ੀ ਵਰਕ ਕਰਵਾ ਸਕਦੇ ਹੋ, ਆਪਣਾ ਨਾਪ ਵਗੈਰਾ ਦੇ ਕੇ। ਤੁਸੀਂ ਕੱਲੀਆਂ ਬਾਹਾਂ ਕਰਵਾਉਣਾ ਚਾਹੁੰਦੇ ਹੋ ਜਾਂ ਨਾਲ ਬਾਟਮ ਤੇ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਉਹ ਤੁਸੀਂ ਕਰਵਾ ਸਕਦੇ ਹੋ ਜੀ। ਆਹ ਦੇਖੋ, ਇਹ ਆਪਣਾ ਹੈਗਾ ਇਹ ਵਾਲਾ ਸੂਟ ਆ ਗਿਆ। ਅਗਲਾ ਆਪਣਾ ਹੈਗਾ ਜੀ ਇਹ ਵਾਲਾ ਸੂਟ, ਜਿਹੜੀ ਹੈਗੀ ਪੂਰੀ ਸਫਾਈ ਦੇ ਨਾਲ ਜਿਹੜਾ ਹੈਗਾ ਕੰਮ ਕੀਤਾ ਹੋਊਗਾ ਜੀ। ਦੇਖੋ, ਇਹ ਬਹੁਤ ਸੋਹਣਾ ਜਿਹੜਾ ਹੈਗਾ ਸੂਟ ਹੈਗਾ ਆ। ਜਿਹੜੇ ਸਾਰੇ ਇਹ ਉਹਨਾਂ ਦੇ ਨਾਪ ਦੇ ਹਿਸਾਬ ਨਾਲ ਬਣਾਇਆ ਹੋਇਆ ਜੀ। ਇਹ ਸੂਟ ਜਿਹੜੇ ਹੈਗੇ ਨੇ, ਇਹ ਦੋਏ ਸੂਟ ਨਾਪ ਦੇ ਹਿਸਾਬ ਨਾਲ ਬਣਾਏ ਹੋਏ ਆ, ਕਿਉਂਕਿ ਇਹਨਾਂ ਦਾ ਘੇਰਾ, ਹਿੱਪ ਵਗੈਰਾ ਸਾਰਾ ਕੁਝ ਮਿਣ ਕੇ ਬਣਾਇਆ ਗਿਆ। ਉਹਨਾਂ ਨੇ ਆਪਣਾ ਜਿਹੜਾ ਹੈਗਾ ਨਾਪ ਦਿੱਤਾ ਸੀਗਾ ਸਾਨੂੰ। ਇਹ ਕਿਸੇ ਦੇ ਸੂਟ ਹੈਗੇ ਆ, ਆਪਣੇ ਬੁਟੀਕ ਤੋਂ ਤਿਆਰ ਹੋਏ ਆ। ਆ ਦੇਖੋ ਕਿੰਨਾ ਸੋਹਣਾ, ਜਿੱਦਾਂ ਜਿਹੜਾ ਡਿਜ਼ਾਈਨ ਉਹਨਾਂ ਨੇ ਕਿਹਾ ਸੀਗਾ ਆਪਾਂ ਨੇ ਉਹੀ ਸੇਮ ਡਿਜ਼ਾਈਨ ਜਿਹੜਾ ਹੈਗਾ ਰੈਡੀ ਕਰਵਾ ਕੇ ਦਿੱਤਾ ਜੀ, ਜਿਹੜਾ ਡਿਜ਼ਾਈਨ ਉਹਨਾਂ ਨੇ ਪਸੰਦ ਕਰਿਆ ਸੀਗਾ। ਇਹ ਘੇਰੇ ਦਾ ਡਿਜ਼ਾਈਨ ਪਲੱਸ ਸਲੀਵਸ ਵਰਕ। ਆ ਦੇਖੋ, ਉੱਦਾਂ ਹੀ ਜਿਹੜਾ ਹੈਗਾ ਬਾਂਹ ਤੇ ਕੰਮ ਕੀਤਾ ਗਿਆ, ਬਾਂਹ ਤੇ ਵੀ ਉੱਦਾਂ ਹੀ ਕੰਮ ਕੀਤਾ ਗਿਆ ਤੇ ਉਹਨਾਂ ਨੇ ਮੂਹਰੀ ਦਾ ਨਹੀਂ ਕਰਵਾਇਆ, ਬਾਹਾਂ ਤੇ ਇਹਦੇ ਘੇਰੇ ਦਾ ਕਰਵਾਇਆ ਸੀਗਾ। ਇਹ ਜਿਹੜੀਆਂ ਹੈਗੀਆਂ ਬੇਲਾਂ ਸੇਮ ਜੇ ਕਰਵਾਈਆਂ ਨੇ ਉਹਨਾਂ ਨੇ, ਪਰ ਥੋੜ੍ਹਾ ਜਿਹਾ ਜਿਹੜਾ ਘੇਰੇ ਦੇ ਵਿੱਚ।
ਇਹ ਜਿੱਦਾਂ ਬਾਕੀ ਤਾਂ ਸੇਮ ਹੀ ਹੈਗਾ ਜੀ, ਬੇਲ ਸੇਮ ਹੈਗੀ, ਡਿਜ਼ਾਈਨ ਇਹ ਵਾਲਾ ਡਿਜ਼ਾਈਨ ਸੇਮ ਹੋਊਗਾ। ਉਹਨਾਂ ਨੇ ਘੇਰੇ ਤੇ ਜਿਹੜਾ ਹੈਗਾ ਫਰਕ ਕਰਵਾਇਆ। ਜਿੱਦਾਂ ਇਹ ਵਾਲਾ ਦੇਖੋ, ਘੇਰੇ ਤੇ ਹੋਰ ਡਿਜ਼ਾਈਨ ਕੀਤਾ ਆ, ਚਾਕਾਂ ਤੇ ਹੋਰ ਕੀਤਾ ਆ, ਹਨਾ। ਆਪਣੇ ਬੁਟੀਕ ਤੇ ਕੋਈ ਤੁਹਾਨੂੰ ਇਦਾਂ ਦੀ ਉਹ ਨਹੀਂ ਆਊਗਾ। ਜਿੱਦਾਂ ਤੁਹਾਡੀ ਪਸੰਦ ਹੈ, ਤੁਸੀਂ ਆਪਣੀ ਪਸੰਦ ਦਾ ਜਿੱਦਾਂ ਮਰਜ਼ੀ ਦੱਸ ਕੇ ਡਿਜ਼ਾਈਨ ਤਿਆਰ ਕਰਾ ਸਕਦੇ ਹੋ। ਤੁਸੀਂ ਆਪਣੀ ਫੋਟੋ ਵੀ ਸਾਨੂੰ ਭੇਜ ਕੇ ਜਿਹੜਾ ਹੈਗਾ ਆਪਣਾ ਸੂਟ ਤਿਆਰ ਕਰਵਾ ਸਕਦੇ ਹੋ। ਆ ਦੇਖੋ, ਇਹਦਾ ਵੀ ਆਪਾਂ ਨੇ ਉਹਨਾਂ ਦਾ ਹਿੱਪ ਵਗੈਰਾ ਮਿਣ ਕੇ ਸਾਰਾ ਘੇਰਾ, ਜਿੱਦਾਂ ਹਿੱਪ ਉਹਨਾਂ ਦੀ ਇੱਕ ਇੰਚ ਜ਼ਿਆਦਾ ਹੈਗੀ ਹੈ ਜੀ, ਘੇਰਾ ਇੱਕ ਇੰਚ ਘੱਟ ਹੈਗਾ। ਕਈ ਵਾਰੀ ਦੇਖਿਆ ਘੇਰਾ ਛੋਟਾ ਪਾਉਂਦੇ ਆ, ਹਨਾ। ਤੇ ਇਹਨਾਂ ਦੇ ਵੀ ਪਲੱਸ ਸਲੀਵਸ ਵਰਕ, ਨਾਲ ਬਾਂਹ ਦਾ ਵਰਕ ਹੈ। ਬਹੁਤ ਸੋਹਣਾ ਕਲਰ ਹੈ ਇਹ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਤੇ ਇੱਕ ਆਪਣੇ ਮੈਂ ਇਹ ਕਟਿੰਗ ਕਰ ਲਿਆ ਸੀਗਾ, ਇਹ ਵੀ ਸੂਟ ਆਪਣੇ ਜਿਹੜਾ ਹੈਗਾ ਬੁਟੀਕ ਤੋਂ ਵਰਕ ਹੋਇਆ। ਆ ਦੇਖੋ, ਦਿਖਾਵਾਂਗੀ ਮੈਂ ਤੁਹਾਨੂੰ। ਇਹ ਫੋਟੋ ਤੋਂ ਪੀਸ ਤਿਆਰ ਹੋਇਆ ਹੋਇਆ ਜੀ, ਜਿੱਦਾਂ ਸਾਨੂੰ ਉਹਨਾਂ ਨੇ ਆਪਣੀ ਫੋਟੋ ਭੇਜੀ ਹੈ ਨਾ। ਤੇ ਇਹ ਭੈਣ ਬਾਹਰੋਂ ਕਿਸੇ ਭੈਣ ਦਾ ਸੂਟ ਆਇਆ ਹੋਇਆ। ਆ ਦੇਖੋ, ਉਹਨਾਂ ਨੇ ਆਪਣੀ ਫੋਟੋ ਭੇਜੀ ਸੀਗੀ, ਸੇਮ ਆਪਾਂ ਨੇ ਜਿਹੜਾ ਹੈਗਾ ਉਹਨਾਂ ਦਾ ਡਿਜ਼ਾਈਨ ਰੈਡੀ ਕਰਕੇ ਦਿੱਤਾ। ਜਦੋਂ ਇਹ ਸੂਟ ਤਿਆਰ ਹੋ ਗਿਆ ਤੁਹਾਨੂੰ ਦਿਖਾਵਾਂਗੇ। ਇਹਦਾ ਆਪਾਂ ਨੇ ਨਾਲ ਔਰਗੰਜਾ ਦਾ ਦੁਪੱਟਾ ਵੀ ਰੈਡੀ ਕੀਤਾ, ਵਰਕ ਕੀਤਾ ਜੀ, ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਦੁਪੱਟਾ। ਅੱਜ ਅਸੀਂ ਜਿਹੜਾ ਹੈਗਾ ਘਰੇ ਸੀਗੇ, ਹਨਾ, ਜਿੱਦਾਂ ਪੰਜਾਬ ਬੰਦ ਹੈਗਾ, ਹਨਾ, ਉਹਦੇ ਕਰਕੇ ਘਰੇ ਸੀਗੇ। ਦੁਪੱਟਾ ਆਪਣੇ ਉੱਥੇ ਬੁਟੀਕ ਤੇ ਪਿਆ ਧੂਰੀ। ਤੇ ਇਹ ਦੇਖੋ, ਸਲੀਵਸ ਤੇ ਵੀ ਹੈਵੀ ਵਰਕ ਸੀਗਾ ਉਹਨਾਂ ਦਾ, ਪੂਰਾ ਸਲੀਵਸ ਤੇ ਵਰਕ ਸੀਗਾ। ਨੀਚੇ ਬੇਲ ਪਾ ਕੇ ਉੱਪਰ ਬੂਟੇ ਪਾਇਆ, ਦੋ ਬੂਟੇ ਪਾਇਆ। ਜਿੱਦਾਂ ਇਹ ਉਹਨਾਂ ਨੇ ਆਪਣੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ, ਹਨਾ, ਫੋਟੋ ਵਾਲਾ ਪੀਸ ਕਹਿ ਲਈਏ, ਫੋਟੋ ਵਾਲਾ ਪੀਸ ਸੀਗਾ ਇਹ। ਤੇ ਇਹ ਆਪਾਂ ਨੇ ਮੈਂ ਕਟਿੰਗ ਕਰ ਲਿਆ ਸੀਗਾ, ਇਹ ਮੈਂ ਬਣਾਉਣ ਲੱਗੀ ਸੀਗੀ, ਮੈਂ ਕਿਹਾ ਚਲੋ ਤੁਹਾਨੂੰ ਦਿਖਾਉਣੇ ਆ। ਇਹ ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਪੀਸ ਬਣਿਆ। ਇਹ ਜਿਹੜਾ ਹੈਗਾ ਪਿਓਰ ਤੇ ਬਣਿਆ ਹੋਇਆ ਜੀ, ਪਿਓਰ ਸਿਲਕ ਤੇ ਬਣਵਾਇਆ ਹੋਇਆ ਇਹ ਵਾਲਾ ਡਿਜ਼ਾਈਨ। ਜਿਹੜੇ ਆਪਣੇ ਪਹਿਲਾਂ ਵਾਲੇ ਸੂਟ ਨੇ ਸਾਰੇ ਪਸ਼ਮੀਨੇ ਦੇ ਬਣੇ ਆ ਜੀ, ਤੁਸੀਂ ਜਿਹੜੇ ਮਰਜ਼ੀ ਤੇ ਤਿਆਰ ਕਰਵਾ ਸਕਦੇ ਹੋ। ਆ ਦੇਖੋ, ਆ ਵੀ ਹਜੇ ਇਹ ਸੂਟ ਵੀ ਆਪਾਂ ਨੇ ਸਿਲਾਈ ਕਰਨਾ ਆ। ਇਹ ਸੂਟ ਜਿੱਦਾਂ ਉਹਨਾਂ ਦੀ ਬਾਟਮ ਵਰਕ ਹਜੇ ਹੋਈ ਨਹੀਂ, ਜਦੋਂ ਪੂਰਾ ਹੋ ਗਿਆ ਆਪਾਂ ਤੁਹਾਨੂੰ ਦਿਖਾਵਾਂਗੇ। ਆ ਦੇਖੋ, ਮੈਂ ਤੁਹਾਨੂੰ ਨੇੜੇ ਲਾ ਕੇ ਦਿਖਾ ਦਾਂਗੀ। ਉਹਨਾਂ ਨੇ ਕੱਟ ਵਰਕ ਕਰਵਾਇਆ ਹੋਇਆ, ਕਟਾਮ ਕਰਾਇਆ ਘੇਰੇ ਤੇ ਡਬਲ ਸ਼ੇਡ ਦੇ, ਪਿੰਕ ਕਲਰ ਦੀ ਉਹਨਾਂ ਦੀ ਜਿਹੜੀ ਹੈਗੀ ਸਲਵਾਰ ਹੈਗੀ ਹੈ ਨਾਲ, ਉਹ ਜਿਹੜੀ ਪਾਕਿਸਤਾਨੀ ਸਲਵਾਰ ਬਣਾਉਣੀ ਹੈ, ਪੈਚ ਵਰਕ ਲਾ ਕੇ। ਬਾਟਮ ਵਰਕ ਜਿਹੜਾ ਹੈਗਾ ਹਜੇ ਹੋਇਆ ਨਹੀਂ ਜੀ। ਆ ਦੇਖੋ, ਇਸ ਤਰ੍ਹਾਂ ਉਹ ਸਾਡੇ ਕਾਰੀਗਰ ਇਸ ਤਰ੍ਹਾਂ ਜਿਹੜੇ ਹੈਗੇ ਕਟਿੰਗ ਕਰ ਦਿੰਦੇ ਆ। ਜੇ ਤੁਸੀਂ ਇਹ ਕੱਪੜਾ ਨਹੀਂ ਕਟਵਾਉਣਾ ਚਾਹੁੰਦੇ ਤਾਂ ਤੁਸੀਂ ਰਖਾ ਵੀ ਸਕਦੇ ਹੋ। ਇਹਨਾਂ ਦਾ ਹੈਗਾ ਸੀਗਾ ਕਿ ਕੱਟ ਕਰ ਦਿਓ। ਇਹ ਹੁਣ ਦੇਖੋ ਇਸ ਤਰ੍ਹਾਂ ਕੀਤਾ ਹੋਇਆ। ਇਹ ਹੋ ਗਿਆ ਇੱਕ ਪੱਲਾ, ਇਹ ਹੋ ਗਿਆ ਕਮੀਜ਼ ਦਾ, ਇੱਕ ਪੱਲਾ ਇਹ ਹੋ ਗਿਆ। ਦੇਖੋ, ਉਹਨਾਂ ਦੀ ਲੈਂਥ ਵਗੈਰਾ, ਹਿੱਪ, ਘੇਰਾ ਸਾਰਾ ਕੁਛ ਦੱਸ ਕੇ ਜਿਹੜਾ ਹੈਗਾ ਕਟਾਮ ਆਪਾਂ ਨੇ ਤਿਆਰ ਕਰਵਾਏ ਹੋਏ ਆ ਜੀ। ਇੱਧਰ ਸਾਈਡ ਤੇ ਜਿੱਦਾਂ ਆਪਾਂ ਕਹਿ ਲਈਏ ਬਾਜੂ ਹੋ ਗਈ। ਹਾਂ ਦੇਖੋ, ਬਹੁਤ ਜ਼ਿਆਦਾ ਸੋਹਣਾ ਬੁਟੀਕ ਪੀਸ ਇਹ ਵਾਲਾ ਸੂਟ ਤਿਆਰ ਹੋਊਗਾ। ਜਿੱਦਾਂ ਆਪਾਂ ਨੇ ਇਹ ਜਿਹੇ ਸੂਟ ਬਹੁਤ ਜ਼ਿਆਦਾ ਸੇਲ ਕੀਤੇ ਆ।
ਆਪਣੇ ਬੁਟੀਕ ਦੇ ਉੱਪਰ। ਟੈਬੀ ਦੇ ਸੂਟ ਸੀਗੇ, ਮਸਲੀਨ ਦੀਆਂ ਇਹਨਾਂ ਦੇ ਨਾਲ ਬੋਟਮਾਂ ਸੀਗੀਆਂ, ਤੇ ਇਹ ਸੂਟ ਉਹਨਾਂ ਨੇ ਆਪਣੇ ਤੋਂ ਵਰਕ ਕਰਵਾਇਆ ਜੀ। ਫਿਰ ਆਪਾਂ ਨੇ ਉਹਨਾਂ ਦਾ ਸਟਿਚ ਵੀ ਕਰਨੇ। ਇਹ ਸੂਟ ਮੈਂ ਹੁਣ ਕੱਟਣ ਹੀ ਲੱਗੀ ਸੀਗੀ। ਇਹ ਸੂਟ ਕਾਰੀਗਰ ਕੋਲੋਂ ਆਏ ਨੇ ਸਾਰੇ ਆਪਣੇ, ਕਿਉਂਕਿ ਹਫਤੇ ਬਾਅਦ ਆਪਣੇ ਸੂਟ ਕਾਰੀਗਰਾਂ ਕੋਲੋਂ ਆਉਂਦੇ ਨੇ ਜੀ। ਸੰਡੇ, ਹਰੇਕ ਸੰਡੇ ਜਿਹੜਾ ਹੈਗਾ ਆਪਣਾ ਸੂਟ ਜਾਂਦੇ ਆ ਤੇ ਆਉਂਦੇ ਆ। ਜਿੰਨੇ ਕੁ ਅੱਜ ਆਏ ਆ ਹਨਾ, ਕੁਛ ਕੁ ਸੂਟ ਆਪਣੇ ਰਹਿ ਗਏ ਸੀਗੇ, ਕਿਉਂਕਿ ਇਹ ਇਹ ਦਿਨਾਂ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪਿਆ, ਉਹਦੇ ਕਰਕੇ ਲਾਈਟ ਦੇ ਜਿਹੜੇ ਕੱਟ ਲੱਗੇ ਆ, ਸੂਟ ਸਾਡੇ ਘੱਟ ਰੈਡੀ ਹੋਏ ਆ, ਨਹੀਂ ਸਾਡੇ ਸੂਟ ਜ਼ਿਆਦਾ ਹੁੰਦੇ ਆ। ਚਲੋ ਜਿਹੜੇ ਜ਼ਿਆਦਾ ਜ਼ਰੂਰੀ ਚੀਜ਼ ਸੀਗੇ ਉਹ ਆਪਾਂ ਨੇ ਸੂਟ ਲੈ ਲਏ। ਜਿਹੜੇ ਸੂਟ ਆਪਣੇ ਕੁਛ ਹਜੇ ਲੇਟ ਦੇਣੇ ਸੀਗੇ ਹਨਾ, ਉਹ ਆਪਾਂ ਇੱਕ ਅੱਧੇ ਦਿਨ 'ਚ ਫੇਰ ਆ ਜਾਣਗੇ ਜੀ। ਦੇਖੋ, ਆਪਾਂ ਤੁਹਾਨੂੰ ਇੱਕ ਵਾਰੀ ਆਪਣਾ ਐਡਰੈਸ ਫੇਰ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ, ਤੇ ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦੇ ਗੇਟ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਗਲੀ ਦੇ ਵਿੱਚ ਆਪਣਾ ਬੁਟੀਕ ਹੈ ਜੀ। ਜਦੋਂ ਮਰਜ਼ੀ ਤੁਸੀਂ ਫੋਨ ਵਗੈਰਾ ਕਰਕੇ ਪੁੱਛ ਸਕਦੇ ਹੋ ਕੁਛ, ਆ ਸਕਦੇ ਹੋ ਸਾਡੇ ਲਵੇ। ਕਈ ਵਾਰੀ ਨਹੀਂ ਰਸ਼ ਜ਼ਿਆਦਾ ਹੁੰਦਾ ਜੀ, ਫੋਨ ਨਹੀਂ ਚੱਕਿਆ ਜਾਂਦਾ ਹਨਾ, WhatsApp ਤੇ ਮੈਸੇਜ ਕਰ ਦਿਆ ਕਰੋ, ਅਸੀਂ ਤੁਹਾਡੇ ਮੈਸੇਜ ਦਾ ਰਿਪਲਾਈ ਜਿਹੜਾ ਜ਼ਰੂਰ ਦੇਵਾਂਗੇ ਜੀ। ਤੁਸੀਂ ਕਿਵੇਂ ਦੇ ਵੀ ਸੂਟ ਤਿਆਰ ਕਰਵਾਉਣੇ ਆ, ਹੈਂਡ ਵਰਕ, ਥਰੈਡ ਵਰਕ, ਆਪਾਂ ਹਰ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਵਰਕ ਕਰਵਾ ਕੇ ਦਿੰਦੇ ਆ ਸੂਟ, ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਸਿਲਾਈ ਦੀ, ਕਿਸੇ ਵੀ ਤਰ੍ਹਾਂ ਦੀ ਸਿਲਾਈ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਟ੍ਰੇਨਿੰਗ ਵੀ ਲੈ ਸਕਦੇ ਹੋ ਜੀ, ਕਿਉਂਕਿ ਆਪਣੇ ਕੋਲੇ ਕਾਫੀ ਸਟੂਡੈਂਟ ਜਿਹੜੇ ਹੈਗੇ ਨੇ ਕੰਮ ਸਿੱਖ ਰਹੇ ਆ, ਕਾਫੀ ਸਿੱਖ ਸਿੱਖ ਚੁੱਕੇ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।